ਅੱਜ ਜ਼ੋਨ 9 ਲੜਕੀਆਂ ਦੀਆਂ ਅਥਲੈਟਿਕਸ ਖੇਡਾਂ ਦੀ ਸ਼ੁਰੂਆਤ ਸ਼੍ਰੀ ਗੁਰੂ ਹਰਿ ਰਾਇ ਖ਼ਾਲਸਾ ਸੀਨਿਅਰ ਸੈਕੰਡਰੀ ਸਕੂਲ ਦੁਸਾਂਝ ਕਲਾਂ ਵਿਖੇ ਜ਼ੋਨਲ ਪ੍ਰਧਾਨ ਕਮ ਪ੍ਰਿੰਸੀਪਲ ਸਰਦਾਰ ਸਤਵਿੰਦਰਪਾਲ ਸਿੰਘ ਜੀ ਨੇ ਰੀਬਨ ਕੱਟ ਕੇ ਕੀਤੀ। ਅੱਜ ਦੇ ਦਿਨ ਉਮਰ ਵਰਗ 14, 17 ਤੇ 19 ਦੇ ਲੜਕੀਆਂ ਦੇ ਮੈਚ ਕਰਵਾਏ ਜਾਣਗੇ ਅਤੇ ਕੱਲ੍ਹ ਨੂੰ ਲੜਕਿਆਂ ਦੇ ਮੈਚ ਹੋਣਗੇ। ਇਸ ਮੌਕੇ ਜ਼ੋਨ 9 ਦੇ ਪ੍ਰਧਾਨ ਕਮ ਪ੍ਰਿੰਸੀਪਲ ਸਰਦਾਰ ਸਤਵਿੰਦਰਪਾਲ ਸਿੰਘ ਜੀ ਨੇ ਰੀਬਨ ਕੱਟ ਕੇ ਖੇਡਾਂ ਦੀ ਸ਼ੁਰੂਆਤ ਕੀਤੀ ਅਤੇ ਜੇਤੂ ਖਿਡਾਰੀਆਂ ਨੂੰ ਮੈਡਲ ਦੇ ਕੇ ਸਨਮਾਨਿਤ ਕੀਤਾ। ਇਸ ਮੌਕੇ ਬੋਲਦਿਆਂ ਪ੍ਰਿੰਸੀਪਲ ਸਰਦਾਰ ਸਤਵਿੰਦਰਪਾਲ ਸਿੰਘ ਜੀ ਨੇ ਕਿਹਾ, ਸਾਰੇ ਬੱਚੇ ਵਧਾਈ ਦੇ ਪਾਤਰ ਹਨ, ਜਿਨ੍ਹਾਂ ਵਿੱਚ ਖੇਡਾਂ ਦੇ ਪ੍ਰਤੀ ਇੰਨਾ ਜੋਸ਼ ਹੈ। ਉਹਨਾਂ ਨੇ ਜੇਤੂ ਬੱਚਿਆਂ ਦੇ ਮਾਤਾ-ਪਿਤਾ, ਉਹਨਾਂ ਦੇ ਕੋਚ ਸਾਹਿਬਾਨ ਅਤੇ ਅਧਿਆਪਕ ਸਾਹਿਬਾਨ ਨੂੰ ਵਧਾਈ ਦਿੱਤੀ। ਇਸ ਮੌਕੇ ਜ਼ੋਨ 9 ਦੇ ਕਾਫੀ ਸਕੂਲਾਂ ਨੇ ਅਤੇ ਉਹਨਾਂ ਦੇ ਕਾਫੀ ਵਿਦਿਆਰਥੀਆਂ ਨੇ ਭਾਗ ਲਿਆ। ਇਸ ਮੌਕੇ ਕੁਲਵਿੰਦਰ ਸਿੰਘ, ਬਲਦੇਵ ਸਿੰਘ ਜੋਹਲ ਸਕੱਤਰ, ਅਧਿਆਪਕ ਸੋਮਨਾਥ, ਮੈਡਮ ਗੁਰਬਖਸ਼ ਕੌਰ, ਸੁਰਿੰਦਰ ਸਿੰਘ ਹੈੱਡਮਾਸਟਰ ਢੰਡਵਾੜ, ਮੱਖਣ ਰਤੂ, ਐਥਲੈਟਿਕ ਕੋਚ ਕਰਨਵੀਰ ਸਿੰਘ, ਕੋਚ ਜਸਮਨ, ਰਵੀ ਕੁਮਾਰ ਵਿਰਕ ਸਕੂਲ ਅਤੇ ਹੋਰ ਵੀ ਕਈ ਅਧਿਆਪਕ ਅਤੇ ਕੋਚ ਸਾਹਿਬਾਨ ਮੌਜੂਦ ਸਨ। ਗੁਰਾਇਆਂ ਤੋਂ ਰੋਹਨ ਕੁਮਾਰ ਦੀ ਖਾਸ ਰਿਪੋਰਟ।
ਜ਼ੋਨ 9 ਤੇ ਗੁਰਾਇਆ 2 ਜ਼ੋਨਲ ਲੈਵਲ ਦੀ ਐਥਲੈਟਿਕ ਦੀ ਇਵੈਂਟਸ ਅੱਜ ਗੁਰੂ ਹਰਿ ਰਾਏ ਖ਼ਾਲਸਾ ਸੀਨੀਅਰ ਸੈਕੰਡਰੀ ਸਕੂਲ ਲੜਕੇ ਦੁਸਾਂਝ ਕਲਾਂ ਦੇ ਵਿੱਚ ਜਿਹੜੀਆਂ ਸ਼ੁਰੂ ਹੋ ਰਹੀਆਂ ਨੇ। ਤੇ ਅੱਜ ਜੋ ਇਵੈਂਟਸ ਨੇ ਉਹ ਲੜਕੀਆਂ ਦੇ ਨੇ। ਇਸ ਦੇ ਵਿੱਚ ਅੱਜ 14, 17 ਤੇ 19 ਵਰਗ ਦੀਆਂ ਜਿਹੜੀਆਂ ਲੜਕੀਆਂ ਦੀ ਇਵੈਂਟਸ ਹੋਣਗੀਆਂ। ਇਹਦੇ ਵਿੱਚ ਦੌੜਾਂ ਨੇ, ਸ਼ਾਟ ਪੁੱਟ ਹੈ, ਥਰੋਜ਼ ਨੇ ਤੇ ਜੈਵਲਨ ਹੈ। ਇਹ ਸਾਰੀਆਂ ਜਿਹੜੀਆਂ ਇਵੈਂਟਸ ਇਹ ਤਿੰਨੇ ਵਰਗ ਦੀਆਂ ਜਿਹੜੀਆਂ ਹੋਣਗੀਆਂ। ਤੋ ਅੱਜ ਜੋ ਵਿਦਿਆਰਥੀ ਫਸਟ, ਸੈਕੰਡ, ਥਰਡ ਆਉਣਗੇ ਇਸ ਦੇ ਵਿੱਚ, ਮੈਂ ਉਹਨਾਂ ਨੂੰ ਐਡਵਾਂਸ ਦੇ ਵਿੱਚ ਜਿਹੜੀਆਂ ਉਹ ਵਧਾਈ ਦਿੰਦਾ ਵਾਂ ਤੇ ਉਹਨਾਂ ਦੇ ਕੋਚ ਤੇ ਟੀਚਰ ਸਾਹਿਬਾਨ ਜਿਹੜੇ ਉਹਨਾਂ ਨੂੰ ਟ੍ਰੇਨਡ ਕਰਦੇ ਨੇ, ਉਹ ਵੀ ਵਧਾਈ ਦੇ ਪਾਤਰ ਨੇ ਤੇ ਨਾਲ ਦੀ ਨਾਲ ਜਿਹੜੇ ਉਹਨਾਂ ਦੇ ਮਾਤਾ ਪਿਤਾ ਨੇ, ਉਹ ਵੀ ਜੇ ਵਧਾਈ ਦੇ ਪਾਤਰ ਨੇ। ਇਹ ਜਿਹੜੀਆਂ ਹੁਣ ਇੱਥੋਂ ਜਿਹੜੇ ਫਸਟ, ਸੈਕੰਡ, ਥਰਡ ਵਿਦਿਆਰਥੀ ਆਉਣਗੇ, ਇਹਨਾਂ ਨੇ ਜਲੰਧਰ ਜ਼ਿਲ੍ਹੇ ਵਿੱਚ ਜਾਣਾ, ਜੋ ਕਿ ਸੋਮਵਾਰ ਤੋਂ, ਆਹ ਜਿਹੜਾ ਨੈਕਸਟ ਸੋਮਵਾਰ ਆ ਰਿਹਾ ਵਾ, ਇਹਦੇ ਵਿੱਚ ਐਥਲੈਟਿਕ ਮੀਟ ਜਿਹੜੀ ਆ ਉੱਥੇ ਵੀ ਸ਼ੁਰੂ ਹੋ ਰਹੀ ਆ ਜ਼ਿਲ੍ਹਾ ਲੈਵਲ ਦੀ। ਉਸ ਦੇ ਵਿੱਚ ਇਹ ਜ਼ੋਨ 9 ਨੂੰ ਜਿਹੜੀਆਂ ਰਿਪਰੈਜ਼ੈਂਟ ਕਰਨੀਆਂ। ਮੈਨੂੰ ਆਸ ਹੈ ਜਿਹੜੇ ਵਿਦਿਆਰਥੀ ਇੱਥੋਂ ਫਸਟ, ਸੈਕੰਡ, ਥਰਡ ਜਾਣਗੇ, ਉਹ ਜ਼ੋਨ 9 ਤੇ ਗੁਰਾਇਆ 2 ਦਾ ਜਿਹੜਾ ਇਹ ਨਾਮ ਨਾ ਉੱਚਾ ਕਰਨਗੇ।